ਅੱਜ ਦਾ ਬਲੌਗ ਬਹੁਤ ਹੀ ਖਾਸ ਹੈ ਕਿਉਂਕਿ ਅੱਜ ਪਹਿਲੀ ਵਾਰ ਮੈਂ ਆਪਣੀ ਨਿੱਜੀ ਜ਼ਿੰਦਗੀ ਦੀ ਸਟੋਰੀ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਨ ਲੱਗੀ ਹਾਂ। ਰੋਜ਼ ਦੀ ਤਰ੍ਹਾਂ ਅੱਜ ਵੀ ਮੈਂ 6 ਵਜੇ ਉੱਠ ਗਈ ਸੀਗੀ ਤੇ ਫਿਰ ਮੈਂ ਰਮਨ ਨੂੰ ਵੀ ਉਠਾ ਦਿੱਤਾ ਸੀ ਕਿਉਂਕਿ ਅੱਜ ਉਹਨੇ ਕਾਲਜ ਜਾਣਾ ਸੀ। ਰਮਨ ਦੇ ਤਿਆਰ ਹੁੰਦੇ ਹੁੰਦੇ ਮੈਂ ਚਾਹ ਬਣਾਈ ਤੇ ਮੈਂ ਉਹਨੂੰ ਕਹਿ ਰਹੀ ਸੀ, ਜਲਦੀ ਤਿਆਰ ਹੋ ਜਾ, ਨਹੀਂ ਤਾਂ ਆਪਾਂ ਲੇਟ ਹੋ ਜਾਣਾ ਹੈਗਾ। ਚਾਹ ਪਾਣੀ ਪੀ ਕੇ ਅਸੀਂ 7 ਵਜੇ ਘਰੋਂ ਨਿਕਲ ਪਏ ਸੀਗੇ ਤੇ ਸਵੇਰ ਅੱਜ ਦੀ ਬਹੁਤ ਜ਼ਿਆਦਾ ਹੀ ਸੋਹਣੀ ਸੀ। ਸੂਰਜ ਨਿਕਲਿਆ ਹੋਇਆ ਸੀ ਤੇ ਥੋੜ੍ਹੀ ਥੋੜ੍ਹੀ ਤਰੇਲ ਵੀ ਪਈ ਹੋਈ ਸੀ ਕਾਰ ਦੇ ਸ਼ੀਸ਼ਿਆਂ ਦੇ ਉੱਤੇ ਤੇ ਸੂਰਜ ਬਹੁਤ ਜ਼ਿਆਦਾ ਚਮਕ ਰਿਹਾ ਸੀ, ਅੱਖਾਂ 'ਚ ਵੱਜ ਰਿਹਾ ਸੀ। ਮੈਂ ਰਮਨ ਨੂੰ ਰਸਤੇ ਵਿੱਚ ਸਟੇਸ਼ਨ ਤੇ ਛੱਡਿਆ ਤੇ ਆਪ ਮੈਂ ਇਕੱਲੀ ਕੈਫੇ ਵੱਲ ਨੂੰ ਚੱਲ ਪਈ ਸੀ। 7:30 ਮੈਂ ਕੈਫੇ ਤੇ ਪਹੁੰਚ ਕੇ ਓਪਨਿੰਗ ਸਟਾਰਟ ਕੀਤੀ। ਜਦੋਂ ਮੈਂ 8 ਸਾਲ ਪਹਿਲਾਂ Australia ਆਈ ਸੀ, ਉਦੋਂ ਮੈਨੂੰ ਕੋਕਾ ਕੋਲਾ ਦੀ ਬੋਟਲ ਵੀ ਖੋਲ੍ਹਣੀ ਨਹੀਂ ਸੀ ਆਉਂਦੀ ਕਿ ਕਸਟਮਰ ਨੂੰ ਇੱਕ ਕੋਕਾ ਕੋਲਾ ਦਾ ਕੇਨ ਜਾਂ ਬੋਟਲ ਕਿਵੇਂ ਸਰਵ ਕਰਨੀ ਆ। ਤੇ ਅੱਜ ਮੈਂ ਇਕੱਲੀ ਸਾਰਾ ਕੁਛ ਕਰ ਲੈਂਦੀ ਹਾਂ। ਮੇਰੀ ਅੱਖਾਂ 'ਤੇ ਪੱਟੀ ਵੀ ਬੰਨ੍ਹ ਦਿਓ ਤਾਂ ਵੀ ਮੈਂ 10 ਕੈਫੇ ਬਿਨਾਂ ਦੇਖੇ ਰਨ ਕਰ ਸਕਦੀ ਹਾਂ। ਤਾਂ ਕੀ ਕੁਝ ਸਿੱਖਿਆ, ਕਿਵੇਂ ਇੱਥੋਂ ਤੱਕ ਪਹੁੰਚੀ, ਮੈਂ ਤੁਹਾਨੂੰ ਇਸ ਵਲੌਗ ਦੇ ਵਿੱਚ ਸਾਰਾ ਕੁਝ ਅੱਗੇ ਐਕਸਪਲੇਨ ਕਰੂੰਗੀ। ਸੋ ਸਭ ਤੋਂ ਪਹਿਲੇ ਮੇਰੇ ਚਾਚੂ ਆਏ ਸੀਗੇ 2008 ਦੇ ਵਿੱਚ Australia. ਉਦੋਂ ਕੋਈ ਕੋਈ ਬੰਦਾ ਹੀ Australia ਆਉਂਦਾ ਹੁੰਦਾ ਸੀਗਾ, ਇੰਨਾ ਰਿਵਾਜ ਨਹੀਂ ਸੀ ਹੁੰਦਾ। ਤਾਂ 2015-16 ਦੇ ਵਿੱਚ ਫਿਰ ਥੋੜ੍ਹਾ ਜਿਹਾ ਹੋ ਗਿਆ ਸੀਗਾ, ਲੋਕ ਆਉਣ ਜਾਣ ਲੱਗ ਗਏ ਸੀਗੇ ਤੇ ਮੇਰੇ ਚਾਚੂ ਉਦੋਂ ਤੱਕ PR ਹੋ ਚੁੱਕੇ ਸੀਗੇ। ਤੇ ਫਿਰ ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਸੀ ਕਿ ਮੈਨੂੰ ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ, ਪਰ ਉਹ ਮੈਨੂੰ ਹਮੇਸ਼ਾ ਕਹਿੰਦੇ ਹੁੰਦੇ ਸੀਗੇ, ਨਹੀਂ, ਤੈਨੂੰ ਆਉਣਾ ਚਾਹੀਦਾ ਗਾ, ਜ਼ਰੂਰ ਆਉਣਾ ਚਾਹੀਦਾ, ਬਹੁਤ ਸੋਹਣਾ ਦੇਸ਼ ਹੈਗਾ। ਪਰ ਮੈਨੂੰ ਇੰਨੀ ਕੋਈ ਰੁਚੀ ਨਹੀਂ ਸੀ ਹੈਗੀ ਉਸ ਟਾਈਮ ਦੇ ਵਿੱਚ ਕਿ ਮੈਂ ਬਾਹਰ ਜਾਣਾ ਹੈਗਾ। ਮੈਂ ਕਦੇ ਵੀ ਨਹੀਂ ਸੀ ਸੋਚਿਆ ਕਿ ਮੈਂ Australia ਜਾਣਾ ਹੈਗਾ ਗਾ। ਮੈਨੂੰ ਇਹ ਸੀਗਾ ਕਿ ਮੈਂ ਇੰਡੀਆ ਵਿੱਚ ਹੀ ਰਹਿਣਾ। ਉਸ ਟਾਈਮ ਮੈਂ 10ਵੀਂ ਕਲਾਸ ਵਿੱਚ ਸੀ ਜਦੋਂ ਮੈਂ ਸੋਚਿਆ ਸੀ ਕਿ ਮੈਂ IAS officer ਬਣਨਾ ਹੈਗਾ ਗਾ, ਪਰ 10ਵੀਂ ਤੋਂ ਬਾਅਦ IAS officer ਬਣਨ ਦੀ ਪੜ੍ਹਾਈ ਲਈ ਮੈਨੂੰ ਹੋਸਟਲ ਜਾਣਾ ਪੈਣਾ ਸੀ। ਇਸ ਲਈ ਮੇਰੀ ਫੈਮਿਲੀ ਨੇ ਮੈਨੂੰ ਹੋਸਟਲ ਨਹੀਂ ਜਾਣ ਦਿੱਤਾ। ਉਹ ਕਹਿੰਦੇ, ਤੂੰ ਇੱਥੇ ਰਹਿ ਕੇ ਪੜ੍ਹ ਲਾ, ਜੋ ਵੀ ਤੂੰ ਪੜ੍ਹਨਾ, ਕੋਈ ਚੱਕਰ ਨਹੀਂ ਹੈਗਾ, ਪਰ ਸ਼ਾਮ ਨੂੰ ਘਰ ਆ ਜਾਇਆ ਕਰੀਂ, ਪਰ ਤੈਨੂੰ ਅਸੀਂ ਹੋਸਟਲ ਨਹੀਂ ਭੇਜ ਸਕਦੇ, ਇੰਨੀ ਦੂਰ ਸਾਡਾ ਜੀਅ ਨਹੀਂ ਲੱਗਣਾ ਗਾ। ਸੋ ਮੈਂ ਕਾਫੀ ਟਾਈਮ ਤੋਂ ਉਹਨਾਂ ਨਾਲ ਗੁੱਸੇ ਰਹੀ, ਠੀਕ ਆ, ਪਰ ਬਾਅਦ ਵਿੱਚ ਫਿਰ ਮੈਂ ਮੰਨ ਗਈ ਅਤੇ ਮੈਂ ਸਾਈਕੋਲੋਜੀ ਦੀ ਪੜ੍ਹਾਈ ਲੈ ਲਈ। ਅਤੇ ਮੈਂ ਅਤੇ ਮੇਰੀਆਂ ਦੋ ਹੋਰ ਸਹੇਲੀਆਂ ਸੀ, ਉਹਨਾਂ ਨੇ ਵੀ ਸਾਰਿਆਂ ਨੇ ਇੰਗਲਿਸ਼ ਮੀਡੀਅਮ ਦੇ ਵਿੱਚ ਹੀ ਅਸੀਂ ਸਟੱਡੀ ਲੈਤੀ ਅਤੇ ਸਾਰੀ ਕਲਾਸ ਦੇ ਵਿੱਚ ਅਸੀਂ ਤਿੰਨ ਕੁੜੀਆਂ ਹੀ ਸੀ ਜਿਨ੍ਹਾਂ ਨੇ ਇੰਗਲਿਸ਼ ਮੀਡੀਅਮ ਦੇ ਵਿੱਚ ਲੈਤਾ, ਕਿਉਂਕਿ ਮੈਨੂੰ ਇੰਗਲਿਸ਼ ਸ਼ੁਰੂ ਤੋਂ ਹੀ ਬਹੁਤ ਵਧੀਆ ਲੱਗਦੀ ਸੀ ਬੋਲਣੀ ਇੰਗਲਿਸ਼। ਅਤੇ ਮੈਂ ਹਾਲੇ ਪਲੱਸ 2 ਹੀ ਪਾਸ ਕੀਤੀ ਸੀਗੀ ਅਤੇ ਮਤਲਬ ਮੈਂ ਐਗਜ਼ਾਮ ਦਿੱਤੇ ਹੋਏ ਸੀਗੇ ਅਤੇ ਮੇਰੇ ਰਿਜ਼ਲਟ ਆਉਣੇ ਸੀਗੇ ਅਤੇ ਉਹਦਾ ਵੀ ਮੈਂ ਵੇਟ ਕਰ ਰਹੀ ਸੀ ਅਤੇ ਆਪਾਂ ਨੂੰ ਛੁੱਟੀਆਂ ਹੋ ਜਾਂਦੀਆਂ ਹੈਗੀਆਂ ਐਗਜ਼ਾਮਸ ਤੋਂ ਬਾਅਦ। ਅਤੇ ਸਾਡੀ ਇੱਕ ਗੁਆਂਢੀਆਂ ਦੀ ਕੁੜੀ ਸੀਗੀ, ਮੇਰੀ ਫਰੈਂਡ, ਉਹ ਮੈਨੂੰ ਕਹਿੰਦੀ ਕਿ ਮੈਂ ਆਈਲੈਟਸ ਕਰਨ ਲੱਗਣਾ, ਪਰ ਮੇਰੇ ਨਾਲ ਕੋਈ ਜਾਣ ਵਾਲਾ ਹੈ ਨਹੀਂ ਗਾ ਅਤੇ ਤੂੰ ਮੈਨੂੰ ਕੰਪਨੀ ਦੇ ਦੇ, ਇਹਦੇ ਨਾਲ ਤੇਰੀ ਪ੍ਰੈਕਟਿਸ ਵੀ ਹੋ ਜੂਗੀ। ਅਤੇ ਮੈਂ ਉਹਨੂੰ ਕਿਹਾ ਕਿ ਚਲੋ ਠੀਕ ਆ, ਕੋਈ ਚੱਕਰ ਨਹੀਂ ਹੈਗਾ, ਆਪਾਂ ਚੱਲ ਪੈਂਦੇ ਹੈਗੇ ਹਾਂ। ਅਤੇ ਮੈਂ ਉਹਦੇ ਨਾਲ ਆਈਲੈਟਸ ਸੈਂਟਰ ਦੇ ਵਿੱਚ ਆਪਣੀ ਐਡਮਿਸ਼ਨ ਕਰਵਾ ਦਿੱਤੀ ਅਤੇ ਮੈਂ 3 ਮਹੀਨਿਆਂ ਬਾਅਦ ਆਪਣਾ ਪੇਪਰ ਦੇ ਦਿੱਤਾ। ਉਹ ਵਿਚਾਰੀ ਦੇ ਬੈਂਡ ਨਹੀਂ ਆਏ ਹੈਗੇ, ਸੋ ਉਹਦੀ ਸਟੱਡੀ ਥੋੜ੍ਹੀ ਹਾਇਰ ਸੀਗੀ, ਤਾਂ ਕਰਕੇ ਉਹਦੀ ਫਾਈਲ ਨਹੀਂ ਲੱਗੀ ਅਤੇ ਮੇਰਾ 15 ਦਿਨਾਂ ਦੇ ਵਿੱਚ ਵੀਜ਼ਾ ਆ ਗਿਆ। ਮਤਲਬ ਮੇਰੇ ਘਰਦਿਆਂ ਨੂੰ ਇਹ ਸੀਗਾ ਕਿ ਚਲੋ ਠੀਕ ਹੈ, ਇਹਦੀ ਜਿੱਦ ਪੁਗਾ ਦਿੰਦੇ ਹਾਂ ਆਪਾਂ, ਮਤਲਬ ਫੀਸ ਭਰ ਦਿੰਦੇ ਹਾਂ, ਪਰ ਸਾਨੂੰ ਪਤਾ ਵੀਜ਼ਾ ਤਾਂ ਨਹੀਂ ਆਉਣਾ ਹੈਗਾ। ਪਰ ਉਹ ਮੇਰਾ ਲੱਕ ਸੀਗਾ ਕਿ ਵੀਜ਼ਾ 15 ਦਿਨਾਂ ਦੇ ਵਿੱਚ ਆ ਗਿਆ। ਤੇ ਮੇਰੇ ਘਰ ਦੇ ਫਿਰ ਵੀ ਨਹੀਂ ਸੀ ਮੰਨ ਰਹੇ, ਉਹ ਕਹਿੰਦੇ ਕਿ ਨਹੀਂ ਨਹੀਂ, ਜਾਣਾ ਨਹੀਂ ਹੈਗਾ ਗਾ। ਤੇ ਮੈਂ ਉਹਨਾਂ ਨੂੰ ਕਿਹਾ ਕਿ ਦੇਖੋ, ਹੁਣ ਆਪਣੇ ਚਾਚੂ ਤਾਂ ਹੈਗੇ ਹੈਗੇ ਆ, ਉਹ ਮੈਨੂੰ ਸੰਭਾਲ ਲੈਣਗੇ, ਇਹਦੇ ਵਿੱਚ ਕਿਹੜੀ ਗੱਲ ਹੈਗੀ ਆ ਕਿ ਮੈਨੂੰ ਜਾਣ ਦਿਓ। ਤੇ ਉਹ ਮੈਨੂੰ ਨਹੀਂ ਸੀ ਜਾਣ ਦੇਣਾ ਚਾਹੁੰਦੇ ਹੈਗੇ ਤੇ ਉਹਨਾਂ ਨੂੰ ਕਹਿੰਦੇ ਸੀ, ਕਹਿੰਦੇ ਆਪਾਂ ਫੀਸ ਵਾਪਸ ਕਰਾ ਲੈਂਦੇ ਹਾਂ, ਪਰ ਤੂੰ ਜਾ ਨਾ। ਤੇ ਪਰ ਫਿਰ ਮੈਂ ਜਿੱਦ ਕੀਤੀ ਬਹੁਤ, ਮੈਂ ਕਿਹਾ ਨਹੀਂ, ਹੁਣ ਮੈਂ ਜਾਊਂਗੀ, ਹੁਣ ਨਹੀਂ ਮੈਂ ਤੁਹਾਡੀ ਗੱਲ ਸੁਣਦੀ ਹੈਗੀ। ਪਹਿਲਾਂ ਤੁਸੀਂ ਮੈਨੂੰ ਹੋਸਟਲ ਨਹੀਂ ਜਾਣ ਦਿੱਤਾ, ਪਰ ਹੁਣ ਤਾਂ ਮੈਂ ਜ਼ਰੂਰ ਜਾਊਂਗੀ। ਤੇ ਇੱਦਾਂ ਕਰਦੇ ਕਰਦੇ ਮੈਂ Australia ਆ ਗਈ। ਤੇ Australia ਦੇ ਵਿੱਚ ਮੇਰੇ ਚਾਚੂ ਪਹਿਲਾਂ ਹੀ ਰਹਿੰਦੇ ਸੀ, ਉਦੋਂ ਤੱਕ ਵੈਲ ਸੈਟਲਡ ਹੋ ਚੁੱਕੇ ਸੀ, ਉਹਨਾਂ ਦੀ ਮੈਰਿਜ ਵੀ ਹੋ ਗਈ। ਸੋ ਮੇਰੇ ਚਾਚੀ ਵੀ ਮੇਰੇ ਨਾਲ ਹੀ ਆਏ ਸੀਗੇ, ਅਸੀਂ ਇਕੱਠੇ ਆਏ ਸੀਗੇ। ਤਾਂ ਮੈਂ ਸਭ ਤੋਂ ਪਹਿਲਾਂ ਮੈਲਬਰਨ ਆਈ ਸੀਗੀ ਤੇ ਮੈਂ ਉੱਥੇ 5 ਮਹੀਨੇ ਰਹੀ, ਇੱਕ ਸਮੈਸਟਰ ਮੈਂ ਆਪਣਾ ਪੂਰਾ ਕੀਤਾ। ਤੇ ਉੱਥੇ ਮੈਨੂੰ ਕੋਈ ਟੈਨਸ਼ਨ ਨਹੀਂ ਸੀਗੀ, ਨਾ ਮੈਨੂੰ ਕੋਈ ਖਾਣੇ ਪੀਣੇ ਦੀ ਟੈਨਸ਼ਨ ਸੀ, ਨਾ ਕੋਈ ਰੈਂਟ ਦੇਣਾ ਹੁੰਦਾ ਸੀਗਾ, ਸਾਰਾ ਕੁਛ ਮਤਲਬ ਮੈਨੂੰ ਬਣਿਆ ਬਣਾਇਆ ਮਿਲਦਾ ਸੀਗਾ। ਇਸ ਕਰਕੇ ਮੈਂ ਜੋਬ ਵੀ ਲੱਭਣ ਦੀ ਕੋਈ ਖਾਸ ਕੋਸ਼ਿਸ਼ ਨਹੀਂ ਕੀਤੀ। ਇੱਕ ਦੋ ਥਾਵਾਂ 'ਤੇ ਮੈਂ ਮਾੜਾ ਮੋਟਾ ਜਿਹਾ ਪੁੱਛਿਆ ਤੇ ਬਾਅਦ 'ਚ ਮੈਂ ਕਹਿੰਦੀ ਨਹੀਂ, ਜੋਬ ਹੈ ਨਹੀਂ ਗੀ ਇੱਦਾਂ, ਹੈ ਨਾ। ਤੇ ਉਹਨਾਂ ਨੇ ਵੀ ਮੈਨੂੰ ਕੋਈ ਖਾਸ ਨਹੀਂ ਕਿਹਾ ਕਿ ਤੂੰ ਜੋਬ ਲੱਭ ਲੈ ਜਾਂ, ਹੈ ਨਾ। ਤੇ ਮੇਰੇ ਡੈਡ ਨੇ ਮੈਨੂੰ $5000 ਦਿੱਤਾ ਸੀਗਾ ਜਦੋਂ ਮੈਂ ਇੱਥੇ ਆਈ ਸੀਗੀ, ਕੈਸ਼ ਦੇ ਤੌਰ 'ਤੇ ਉੱਤੇ, ਕਿ ਆਪਣੀ ਮਤਲਬ ਤੂੰ ਜੋ ਵੀ ਤੈਨੂੰ ਚਾਹੀਦਾ ਉਹ ਤੂੰ ਖਰੀਦ ਸਕਦੀ ਆ ਖਰਚੇ ਵਾਸਤੇ, ਹੈ ਨਾ। ਤੇ ਤਾਂ ਕਰਕੇ ਮੈਨੂੰ ਕੋਈ ਟੈਨਸ਼ਨ ਨਹੀਂ ਸੀ। ਮੇਰੀ ਇੱਕ ਸਾਲ ਦੀ ਫੀਸ ਭਰੀ ਹੋਈ ਸੀਗੀ ਤੇ ਮੇਰੇ ਕੋਲ ਕੈਸ਼ $5000 ਸੀਗਾ, ਮੈਂ ਜੋ ਜੀਅ ਕਰਦੀ ਸੀ ਲੈ ਲੈਂਦੀ ਸੀਗੀ ਤੇ ਉਹ ਖਤਮ ਨਹੀਂ ਸੀ ਹੋਇਆ 6 ਮਹੀਨਿਆਂ ਦੇ ਵਿੱਚ ਵੀ। ਮਤਲਬ ਮੈਂ $1000 ਹੀ ਯੂਜ਼ ਕੀਤਾ ਸੀ ਕਿਉਂਕਿ ਮੇਰਾ ਕੋਈ ਖਰਚਾ ਹੀ ਨਹੀਂ ਹੈਗਾ ਸੀਗਾ। ਮੈਨੂੰ ਛੱਡ ਆਉਂਦੇ ਸੀ, ਲੈ ਆਉਂਦੇ ਸੀ, ਕੋਈ ਮੇਰਾ ਕਿਰਾਇਆ ਨਹੀਂ ਸੀ ਲੱਗਦਾ, ਕੁਛ ਨਹੀਂ ਸੀ ਲੱਗਦਾ। ਸੋ ਮੈਂ ਫਰੀ ਸੀ, ਵਧੀਆ ਇੰਜੋਏ ਕਰ ਰਹੀ ਸੀ, ਨਾ। ਫਿਰ ਜਦੋਂ 6 ਮਹੀਨੇ ਲੰਘ ਗਏ, ਫਿਰ ਮੈਂ ਥੋੜ੍ਹਾ ਬੋਰ ਹੋਈ। ਮੈਂ ਕਿਹਾ ਇੱਦਾਂ ਤਾਂ ਨਹੀਂ ਸਰਨਾ ਹੈਗਾ, ਹੈ ਨਾ। ਮਤਲਬ ਫਿਰ ਮੈਨੂੰ ਥੋੜ੍ਹੀ ਟੈਨਸ਼ਨ ਹੋਣ ਲੱਗੀ, ਅਗਲੇ ਸਾਲ ਦੀ ਫੀਸ ਵੀ ਭਰਨੀ ਹੈਗੀ ਹੈ, ਫਿਰ ਮੈਂ ਤੇ ਇੱਦਾਂ ਤਾਂ ਨਹੀਂ ਸਰਨਾ ਹੈਗਾ, ਹੈ ਨਾ। ਤੇ ਫਿਰ ਮੈਂ ਮਤਲਬ ਮੈਨੂੰ ਮੈਲਬਰਨ ਥੋੜ੍ਹਾ ਜਿਹਾ ਵਧੀਆ ਵੀ ਨਹੀਂ ਲੱਗਿਆ, ਉੱਥੇ ਠੰਡ ਜ਼ਿਆਦਾ ਪੈਂਦੀ ਹੈਗੀ ਤੇ ਮੈਨੂੰ ਠੰਡ ਬਿਲਕੁਲ ਵੀ ਪਸੰਦ ਨਹੀਂ ਹੈਗੀ ਗੀ। ਫਿਰ ਮੈਂ ਆਪਣੇ ਚਾਚੂ ਨੂੰ ਕਿਹਾ ਕਿ ਮੈਂ ਸਿਡਨੀ ਚੱਲ ਜਾਂ, ਮੈਨੂੰ ਇੱਥੇ ਇੰਨਾ ਵਧੀਆ ਨਹੀਂ ਲੱਗਦਾ ਹੈਗਾ, ਮੇਰਾ ਇੱਕ ਸਮੈਸਟਰ ਪੂਰਾ ਹੋ ਗਿਆ ਤੇ ਮੈਂ ਆਪਣਾ ਕਾਲਜ ਚੇਂਜ ਕਰ ਲਾਂਗੀ, ਹੈ ਨਾ। ਤੇ ਉਹ ਮੈਨੂੰ ਕਹਿੰਦੇ ਕਿ ਪਹਿਲਾਂ ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਇੱਦਾਂ ਨਹੀਂ ਜਾਣਾ ਹੈਗਾ, ਤੂੰ ਕਿੱਥੇ ਰਹੇਂਗੀ, ਹੈ ਨਾ। ਫਿਰ ਮੈਂ ਉਹਨਾਂ ਨੂੰ ਮਨਾ ਲਿਆ, ਉਹ ਕਹਿੰਦੇ ਚੱਲ ਠੀਕ ਆ, ਤੂੰ ਚੱਲ ਜਾ ਤੇ ਜੇ ਤੈਨੂੰ ਨਹੀਂ ਵਧੀਆ ਲੱਗਿਆ ਤੂੰ ਵਾਪਸ ਆ ਜੀਂ। ਮੈਂ ਕਿਹਾ ਹਾਂਜੀ, ਕੋਈ ਚੱਕਰ ਨਹੀਂ ਹੈਗਾ। ਤੇ ਫਿਰ ਮੈਂ ਮੈਲਬਰਨ ਤੋਂ 6 ਮਹੀਨਿਆਂ ਬਾਅਦ ਸਿਡਨੀ ਆਈ ਤੇ ਸਿਡਨੀ ਆ ਕੇ ਮੈਨੂੰ ਬਹੁਤ ਵਧੀਆ ਲੱਗਿਆ। ਇੱਥੋਂ ਦਾ ਮੌਸਮ ਵੀ ਬਹੁਤ ਸੋਹਣਾ ਸੀਗਾ ਤੇ ਇਨਵਾਇਰਮੈਂਟ ਵੀ ਥੋੜ੍ਹਾ ਇੰਡੀਆ ਵਰਗਾ ਸੀ ਇੱਥੋਂ ਦਾ, ਮਤਲਬ ਬਹੁਤ ਜ਼ਿਆਦਾ ਬਿਜ਼ੀ ਇਨਵਾਇਰਮੈਂਟ ਸੀਗਾ। ਮੈਨੂੰ ਵਧੀਆ ਲੱਗਿਆ, ਮੈਲਬਰਨ ਨਾਲੋਂ ਮੈਨੂੰ ਸਿਡਨੀ ਬਹੁਤ ਸੋਹਣਾ ਵੀ ਲੱਗਿਆ, ਵਧੀਆ ਵੀ ਲੱਗਿਆ। ਤਾਂ 2-3 ਦਿਨ ਮੈਂ ਘੁੰਮਿਆ ਫਿਰਿਆ, ਇੱਧਰ ਦੇਖਿਆ, ਹੈ ਨਾ। ਤੇ ਬਾਅਦ 'ਚ ਫਿਰ ਮੈਂ ਕਿਹਾ ਚਲੋ ਹੁਣ ਜੋਬਸ ਲੱਭਣੀਆਂ ਸ਼ੁਰੂ ਕੀਤੀਆਂ ਜਾਣ। ਤਾਂ ਮੈਂ ਨਾਰਦਰਨ ਸਿਡਨੀ ਦੀ ਸਾਈਡ ਆਈ ਸੀਗੀ, ਮਤਲਬ ਨਾਰਦਰਨ ਬੀਚਸ ਸਾਈਡ ਮੈਂ ਰਹਿਣ ਲੱਗੀ ਸੀਗੀ। ਤੇ ਉੱਥੇ ਇੰਨੀਆਂ ਜ਼ਿਆਦਾ ਜੋਬ ਸੀਗੀਆਂ ਉਸ ਟਾਈਮ, ਅੱਜ ਤੋਂ 8 ਸਾਲ ਪਹਿਲਾਂ, ਮਤਲਬ ਤੁਸੀਂ ਦਿਨ ਦੇ ਵਿੱਚ 2-3 ਜੋਬ ਈਜ਼ਲੀ ਲੱਭ ਸਕਦੇ ਹੁੰਦੇ ਸੀ। ਹਾਂ, ਮੈਨੂੰ ਲੱਗਦਾ ਪਤਾ ਵੀ ਤੁਸੀਂ ਕਹੋਗੇ ਮੈਂ ਮਜ਼ਾਕ ਕਰ ਰਹੀ ਹਾਂ, ਇੱਦਾਂ ਦੀ ਕੋਈ ਗੱਲ ਨਹੀਂ ਸੀ। ਉਦੋਂ ਕੈਫੇ ਦਾ ਬਿਜ਼ਨਸ ਬਹੁਤ ਚੱਲਦਾ ਹੁੰਦਾ ਸੀ ਕੋਵਿਡ ਤੋਂ ਪਹਿਲਾਂ। ਤੇ ਮੈਂ ਇੰਟਰਨੈਟ ਤੋਂ ਦੇਖ ਕੇ ਰੈਜ਼ਮੇ ਬਣਾਇਆ ਤੇ ਮੈਂ ਇੱਕ ਜੋਬ ਅਪਲਾਈ ਕਰਤੀ। ਮੈਨੂੰ ਦੂਜੇ ਦਿਨ ਹੀ ਰਿਪਲਾਈ ਆ ਗਿਆ ਤੇ ਉਹਨਾਂ ਨੇ ਕਿਹਾ ਕਿ ਪਲੀਜ਼ ਤੁਸੀਂ ਇੰਟਰਵਿਊ ਲਈ ਆ ਸਕਦੇ ਹੋਗੇ, ਤੇ ਮੈਂ ਚਲੀ ਗਈ, ਹੈ ਨਾ। ਮੈਨੂੰ ਨਹੀਂ ਸੀ ਪਤਾ, ਉਦੋਂ ਮੈਂ ਸਿਰਫ ਲਾਈਕ 18 ਸਾਲ ਦੀ ਸੀਗੀ, ਕਿ ਇੰਟਰਵਿਊ ਕਿੱਦਾਂ ਕਰਨੀ ਆ ਜਾਂ ਕਿਵੇਂ ਬੋਲਣਾ ਉੱਥੇ। ਮੈਂ ਬਸ ਇੱਦਾਂ ਹੀ ਚਲੀ ਗਈ, ਹੈ ਨਾ। ਤੇ ਉਹ ਕੈਫੇ ਬਹੁਤ ਸੋਹਣਾ ਸੀ, ਇੱਦਾਂ ਬੀਚ ਦੇ ਉੱਪਰ ਕੈਫੇ ਸੀਗਾ, ਛੋਟਾ ਜਿਹਾ ਟਾਈਨੀ ਜਿਹਾ ਕੈਫੇ ਸੀਗਾ।
ਤੇ ਉਹਨਾਂ ਨੇ ਮੇਰੀ ਇੰਟਰਵਿਊ ਲੈਤੀ। ਉੱਥੇ ਲਾਈਕ ਲਿਟਰਲੀ ਗੋਰੀ, ਆਸਟ੍ਰੇਲੀਅਨ ਗੋਰੀ ਸੀਗੀ, ਉਹਨੇ ਛੱਡ ਕੇ ਜਾਣਾ ਸੀ ਛੁੱਟੀਆਂ ਤੇ, ਤਾਂ ਮੈਂ ਉਹਨੂੰ ਰਿਪਲੇਸ ਕਰਨਾ ਸੀਗਾ, ਹਨਾ। ਤੇ ਮੇਰੀ ਇੰਟਰਵਿਊ ਦੇ ਵਿੱਚ ਜਦੋਂ ਉਹਨਾਂ ਨੇ ਪੁੱਛਿਆ ਕਿ ਤੁਸੀਂ ਕਿੰਨੇ ਦਿਨ ਕੰਮ ਕਰ ਸਕਦੇ ਹੈਗੇ ਆ, ਮੈਂ ਕਿਹਾ ਵੀ ਇੱਦਾਂ ਮੇਰੇ 2 ਦਿਨ ਕਾਲਜ ਹੁੰਦਾ, ਬਾਕੀ ਦਿਨ ਮੈਂ ਕੰਮ ਕਰ ਸਕਦੀ ਹਾਂ। ਤੇ ਮੈਨੂੰ ਕਹਿੰਦੇ, ਤੈਨੂੰ ਆਹ ਚੀਜ਼ਾਂ ਆਉਂਦੀਆਂ ਹੈਗੀਆਂ? ਮੈਂ ਇੱਦਾਂ ਕਿਹਾ, ਮੈਂ ਕਿਹਾ ਯੈਸ, ਮੈਨੂੰ ਸਾਰਾ ਕੁਛ ਆਉਂਦਾ ਹੈਗਾ। ਮੈਂ ਹਰ ਚੀਜ਼ ਨੂੰ ਯੈਸ ਯੈਸ ਕਰੀ ਗਈ। ਈਵਨ ਉਹਨਾਂ ਨੇ ਮੈਨੂੰ ਪੁੱਛਿਆ ਕਿ do you have a car? ਮੈਂ ਕਿਹਾ ਯੈਸ। ਮੈਥੋਂ ਲਾਈਕ ਇੰਨਾ ਯੈਸ ਯੈਸ ਕਰੀ ਸੀ, ਮੈਂ ਇਹ ਵੀ ਕਹਤਾ, ਮੈਂ ਕਿਹਾ ਮੇਰੇ ਕੋਲ ਕਾਰ ਵੀ ਆ। ਬਾਅਦ 'ਚ ਮੈਂ ਕਿਹਾ, ਓ ਸ਼ਿਟ, ਹੁਣ ਮੈਨੂੰ ਇਹ ਨਾ ਪੁੱਛ ਲਏ ਕਿ ਕਿਹੜੀ ਕੰਪਨੀ ਦੀ ਕਾਰ ਆ। ਮੈਂ ਕਿਹਾ ਮੈਨੂੰ ਤਾਂ ਇਹ ਵੀ ਨਹੀਂ ਪਤਾ ਇੱਥੇ ਕੀ ਚੱਲਦਾ, ਕੀ ਨਹੀਂ ਚੱਲਦਾ। Like I was so innocent, ਹਨਾ। ਪਰ ਮੇਰੀ ਇੰਟਰਵਿਊ ਚਲੋ ਵਧੀਆ ਹੋ ਗਈ। ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਤੈਨੂੰ $15 ਦੇਵਾਂਗੇ ਕੈਸ਼ ਦੇ ਉੱਤੇ ਤੇ ਕੱਲ੍ਹ ਤੋਂ ਕੰਮ ਸਟਾਰਟ ਕਰ ਦੀਂ, ਠੀਕ ਆ, ਅੱਜ ਤੇਰੀ ਟ੍ਰੇਨਿੰਗ ਹੋਊਗੀ। ਮੈਂ ਕਿਹਾ ਠੀਕ ਆ। ਤੇ ਉਹ ਚਾਈਨੀਜ਼ ਰੈਸਟੋਰੈਂਟ ਸੀਗਾ, ਮਤਲਬ ਚਾਈਨੀਜ਼ ਤੇ ਆਸਟ੍ਰੇਲੀਅਨ ਮਿਕਸ ਰੈਸਟੋਰੈਂਟ ਸੀਗਾ। ਤਾਂ ਉਹ ਕਾਫੀਜ਼ ਵੀ ਕਰਦੇ ਹੁੰਦੇ ਸੀਗੇ ਤੇ ਚਾਈਨੀਜ਼ ਫੂਡ ਵੀ ਕਰਦੇ ਸੀ। ਤਾਂ ਉਹ 12 ਵਜੇ ਖੁੱਲ੍ਹਦਾ ਹੁੰਦਾ ਸੀ, ਰਾਤ ਦੇ 10 ਵਜੇ ਤੱਕ ਚੱਲਦਾ ਹੁੰਦਾ ਸੀ। ਤੇ ਮੈਨੂੰ ਗੋਰੀ ਨੇ ਟ੍ਰੇਨਿੰਗ ਦੇਣੀ ਸ਼ੁਰੂ ਕਰ ਦਿੱਤੀ ਕਿ ਇੱਦਾਂ ਆਰਡਰਸ ਲੈਣੇ ਹੈਗੇ ਆ, ਹਨਾ। ਮੈਨੂੰ ਇੰਨਾ ਵਧੀਆ ਲੱਗ ਰਿਹਾ ਸੀ, ਆਈ ਵਾਸ ਸੋ ਇੰਪਰੈਸਡ ਕਿ ਵਾਓ, ਅੱਛਾ ਇੱਦਾਂ। ਉੱਥੇ ਸਾਰੇ ਗੋਰੇ ਹੀ ਸੀਗੇ A to Z, ਮਤਲਬ ਹੋਰ ਤਾਂ ਕੋਈ ਹੈ ਨਹੀਂ ਸੀ। ਇੰਡੀਅਨ ਲੋਕ ਤਾਂ ਆਪਣੇ ਦੂਰ ਦੂਰ ਤੱਕ ਨਹੀਂ ਸੀ ਮੈਂ ਉੱਥੇ ਦੇਖਿਆ ਕੋਈ ਵੀ, ਤੇ ਸਾਰੇ ਗੋਰੇ ਹੀ ਆਉਂਦੇ ਹੁੰਦੇ ਸੀ ਨਾ। ਤੇ ਪਲੱਸ ਉਹ ਆਸਟ੍ਰੇਲੀਅਨ ਐਕਸੈਂਟ ਦੇ ਵਿੱਚ ਗੱਲ ਕਰਦੇ ਹੁੰਦੇ ਸੀਗੇ ਤੇ ਮੈਨੂੰ ਮਤਲਬ ਪਹਿਲੇ 2-3 ਹਫ਼ਤੇ ਤੱਕ ਕੁਛ ਵੀ ਸਮਝ ਨਾ ਆਵੇ, ਹਨਾ। ਪਰ ਮੈਂ ਗਿਵ ਅਪ ਨਹੀਂ ਕੀਤਾ, ਮੈਂ ਬਹੁਤ ਪੋਜ਼ੀਟਿਵ ਸੀਗੀ ਤੇ ਮੇਰੇ 'ਚ ਲਾਈਕ ਐਨਰਜੀ ਬਹੁਤ ਜ਼ਿਆਦਾ ਸੀਗੀ। ਆਈ ਵਾਸ ਸੋ ਐਕਸਾਈਟਡ, ਹਨਾ। ਸੋ ਪਹਿਲੇ 2-3 ਹਫ਼ਤੇ ਤਾਂ ਮੈਂ ਥੋੜ੍ਹਾ ਡਰ ਜਾਂਦੀ ਸੀ, ਜਿੱਦਾਂ ਉਹ ਕੁਛ ਬੋਲਦੇ ਸੀਗੇ ਵੀ ਇਹ ਨਵਾਂ ਸ਼ਬਦ ਬੋਲਤਾ, ਮੈਂ ਤਾਂ ਕਦੇ ਸੁਣਿਆ ਨਹੀਂ ਹੈਗਾ। ਸੋ ਜਦੋਂ ਇੱਦਾਂ ਗੋਰੀ ਨੇ ਵੀ ਮੈਨੂੰ ਟ੍ਰੇਨਿੰਗ ਦਿੱਤੀ, ਮੈਂ ਉਹਨੂੰ ਵੀ ਯੈਸ ਯੈਸ ਕਰੀ ਗਈ ਵੀ ਹਾਂ, ਮੈਨੂੰ ਸਮਝ ਆ ਗਿਆ, ਪਰ ਮੇਰੇ ਸਿਰ ਉੱਤੋਂ ਦੀ ਲੰਘ ਗਿਆ। 80% ਜੋ ਵੀ ਉਹਨੇ ਕਿਹਾ ਸੀ ਮੈਨੂੰ ਕੁਛ ਸਮਝ ਨਹੀਂ ਆਇਆ ਹੈਗਾ। ਬਸ ਮੈਂ ਤੀਰ ਤੁੱਕਾ ਆ ਆਪ ਹੀ ਲਾਇਆ ਹਿਸਾਬ ਕਿਤਾਬ ਵੀ ਅੱਛਾ ਇੱਦਾਂ ਕਰਨਾ ਹੈਗਾ, ਹਨਾ। ਤੇ ਮੈਨੂੰ ਪਤਾ ਸੀ ਕਿ ਹੌਲੀ ਹੌਲੀ ਕੋਈ ਨਾ ਮੈਂ ਕਰ ਲੂੰਗੀ, it's okay, ਹਨਾ। ਤੇ ਚਲੋ ਜੀ, ਇੱਦਾਂ ਮੈਂ ਸਟਾਰਟ ਕਰ ਲਈ ਆਪਦੀ ਜੋਬ। ਤੇ ਉਹਦੇ ਵਿੱਚ ਵੀ ਜਦੋਂ ਪਹਿਲਾਂ ਮੈਂ ਆਰਡਰ ਲੈਤੇ, ਮੈਂ ਕਾਫੀ ਗਲਤੀਆਂ ਵੀ ਕਰ ਦਿੰਦੀ ਹੁੰਦੀ ਸੀਗੀ, ਪਰ ਮੇਰਾ ਬੌਸ ਬਹੁਤ ਹੀ ਚੰਗਾ ਸੀ, ਉਹਨੇ ਮੈਨੂੰ ਕਦੇ ਵੀ ਕੁਛ ਨਹੀਂ ਸੀ ਕਿਹਾ। ਮਤਲਬ ਮੈਂ ਗਲਤੀ ਕਰਦੀ ਹੁੰਦੀ ਸੀ ਤਾਂ ਮੈਂ ਉਹਨੂੰ ਫਿਰ ਨਾਲ ਦੀ ਨਾਲ ਫਿਕਸ ਵੀ ਕਰ ਲੈਂਦੀ ਹੁੰਦੀ ਸੀ। ਫਿਰ ਉਹਨੇ ਮੈਨੂੰ ਤਿੰਨ ਚਾਰ ਵਾਰੀ ਦੇਖਿਆ ਵੀ ਇੱਦਾਂ ਇਹ ਗਲਤੀਆਂ ਕਰ ਦਿੰਦੀ ਆ ਤੇ ਫਿਰ ਦੁਬਾਰੇ ਚੀਜ਼ ਬਣਾਉਣੀ ਪੈਂਦੀ ਹੈ, ਹਨਾ। ਫਿਰ ਉਹਨੇ ਮੈਨੂੰ ਪਿਆਰ ਨਾਲ ਸਮਝਾਇਆ ਕਿ ਤੂੰ ਨਾ ਚੰਗੀ ਤਰ੍ਹਾਂ ਪੁੱਛ ਲਿਆ ਕਰ, ਜੇ ਤੈਨੂੰ ਸਮਝ ਨਹੀਂ ਆਉਂਦੀ ਤੂੰ ਇੱਦਾਂ ਮੈਨਿਊ ਦੇ ਉੱਪਰ ਉਂਗਲ ਰੱਖ ਕੇ ਪੁੱਛ ਲਿਆ ਕਰ ਵੀ ਤੁਸੀਂ ਆਹ ਆਰਡਰ ਕੀਤਾ ਹੈਗਾ। ਤੇ ਇੱਦਾਂ ਕਰਦੇ ਕਰਦੇ ਮਤਲਬ ਮੈਨੂੰ ਉਹਨੇ ਬਹੁਤ ਸਪੋਰਟ ਕੀਤਾ। ਮੈਂ ਕਿਹਾ ਠੀਕ ਆ। ਤੇ ਇੱਦਾਂ ਫਿਰ ਮੈਂ ਮਤਲਬ ਇੰਪਰੂਵ ਹੁੰਦੀ ਗਈ, ਹਨਾ, ਹੌਲੀ ਹੌਲੀ। ਮਤਲਬ ਮੈਂ ਉਹਨਾਂ ਦਾ ਐਕਸੈਂਟ ਵੀ ਸਮਝਣ ਲੱਗ ਗਈ, ਫਿਰ ਮੈਂ ਉਹਨਾਂ ਨੂੰ ਕਾਪੀ ਕਰਨ ਲੱਗ ਗਈ, ਹਨਾ, ਕਿਉਂਕਿ ਮੈਨੂੰ ਪਤਾ ਸੀਗਾ ਵੀ ਹੁਣ ਮੈਂ ਇੱਥੇ ਹੀ ਰਹਿਣਾ, ਇਹਨਾਂ ਲੋਕਾਂ ਦੇ ਵਿੱਚ ਹੀ ਕੰਮ ਕਰਨਾ ਹੈਗਾ, ਸੋ ਇਹੀ ਮੇਰੀ ਲਾਈਫ ਆ ਨਾ। ਫਿਰ ਜਿੰਨਾ ਜਲਦੀ ਹੋਊਗਾ ਮੈਂ ਇਹਨਾਂ ਨੂੰ ਸਿੱਖੂੰਗੀ, ਸਮਝੂੰਗੀ, ਮੈਂ ਹੀ ਸੌਖੀ ਰਹੂੰਗੀ, ਹਨਾ। ਵੀ ਜੇ ਹੁਣ ਮੈਂ ਆਪਦੀਆਂ ਚੀਜ਼ਾਂ ਵਿੱਚ ਲੈ ਕੇ ਆਉਣ ਦੀ ਕੋਸ਼ਿਸ਼ ਕਰੂੰਗੀ ਤਾਂ ਉਹ ਜ਼ਿਆਦਾ ਪ੍ਰੋਬਲਮ ਮੇਰੇ ਲਈ ਹੀ ਹੋਊਗੀ, ਹਨਾ। ਤਾਂ ਜਿਵੇਂ ਵੀ ਉਹ ਬੋਲਦੇ ਹੁੰਦੇ ਸੀ, ਮੈਂ ਉਹਨਾਂ ਦੇ ਮਗਰ ਮਗਰ ਉਵੇਂ ਬੋਲ ਦਿੰਦੀ ਹੁੰਦੀ ਸੀ। ਕਹਿੰਦੇ ਹੈ "G'day mate", ਮੈਂ ਉੱਦਾਂ ਕਹਿੰਦੇ "G'day mate, can I grab this, can I grab this?" ਹਨਾ, ਉੱਦਾਂ ਹੀ ਮੈਂ ਬੋਲ ਦਿੰਦੀ ਸੀ। ਤਾਂ ਕਰਕੇ ਫਿਰ ਜਿਹੜੀ ਮੇਰੀ ਇੰਗਲਿਸ਼ ਦਾ ਐਕਸੈਂਟ ਸੀ ਉਹ ਉੱਥੇ ਹੀ ਟਿਕ ਗਿਆ, ਹਨਾ, ਕਿਉਂਕਿ ਡੇ 1 ਤੋਂ ਮੈਂ ਉੱਦਾਂ ਹੀ ਬੋਲਦੀ ਆ ਰਹੀ ਹਾਂ।
ਤੇ ਫਿਰ ਬਸ ਮੈਂ ਉਹਨਾਂ ਵਰਗੀ ਹੁੰਦੀ ਹੁੰਦੀ ਉਵੇਂ ਹੀ ਬਣ ਗਈ, ਹੈ ਨਾ। ਉਵੇਂ ਮੈਂ ਸੋਚਣ ਲੱਗ ਗਈ, ਉਵੇਂ ਬੋਲਣ ਲੱਗ ਗਈ, ਉੱਦਾਂ ਦੀ ਮੈਂ ਖਾਣ ਲੱਗ ਗਈ। ਸ਼ੁਰੂ ਸ਼ੁਰੂ 'ਚ ਮੈਂ ਇੱਦਾਂ ਕਹਿੰਦੀ ਸੀ, ਮੈਂ ਆਹ ਨਹੀਂ ਖਾਣਾ, ਮੈਂ ਬੀਫ ਨਹੀਂ ਖਾਣਾ। ਫਿਰ ਮੈਨੂੰ ਲੱਗਿਆ ਕਿ ਨਹੀਂ, ਇੱਦਾਂ ਦਾ ਢਿੱਡ ਨਹੀਂ ਭਰਦਾ ਹੈਗਾ ਨਾ, ਵੀ ਜੋ ਵੀ ਲੰਚ ਦੇ ਵਿੱਚ ਬਣਦਾ ਸਾਰੇ ਖਾਂਦੇ ਆ, ਉਹ ਵੀ ਮੈਨੂੰ ਖਾਣਾ ਪੈਣਾ। ਫਿਰ ਮੈਂ ਜਦੋਂ ਖਾਧਾ, ਮੈਨੂੰ ਬਹੁਤ ਸਵਾਦ ਲੱਗਿਆ। ਫਿਰ ਜਦੋਂ ਮੇਰਾ ਬੌਸ ਕੌਫੀ ਬਣਾਉਂਦਾ ਹੁੰਦਾ ਸੀ ਨਾ, ਮੈਨੂੰ ਬੜਾ ਵਧੀਆ ਲੱਗਦਾ ਹੁੰਦਾ ਸੀ, ਉਹਦੇ ਉੱਪਰ ਡਿਜ਼ਾਈਨ ਪਾਉਂਦਾ ਹੁੰਦਾ ਸੀ, ਹੈ ਨਾ। ਮੈਨੂੰ ਸਭ ਤੋਂ ਇੰਟਰਸਟਿੰਗ ਚੀਜ਼ ਕੌਫੀ ਲੱਗੀ। ਤਾਂ ਫਿਰ ਮੈਂ ਉੱਦਣ ਹੀ ਸੋਚ ਲਿਆ ਸੀਗਾ ਵੀ ਮੈਂ ਤਾਂ ਕੌਫੀ ਹੀ ਬਣਾਉਣੀ ਆ ਬਸ, ਮੈਨੂੰ ਨਹੀਂ ਪਤਾ ਹੈਗਾ, ਮੈਂ ਤਾਂ ਆਹੀ ਸਿੱਖਣਾ ਹੈਗਾ। ਫਿਰ ਮੈਂ ਇੱਕ ਦਿਨ ਇੱਦਾਂ ਆਪੇ ਕੋਸ਼ਿਸ਼ ਕੀਤੀ, ਹੈ ਨਾ। ਜਦੋਂ ਇੱਕ ਮਹੀਨਾ ਹੋ ਗਿਆ ਸੀ ਮੈਨੂੰ ਉੱਥੇ ਕੰਮ ਕਰਦੀ ਨੂੰ, ਤਾਂ ਮੈਂ ਇੱਕ ਦਿਨ ਆਪੇ ਕੋਸ਼ਿਸ਼ ਕੀਤੀ ਕੌਫੀ ਬਣਾਉਣ ਦੀ, ਅਤੇ ਮੇਰੇ ਹੱਥਾਂ 'ਤੇ ਦੁੱਧ ਸਾਰਾ ਡੁੱਲ੍ਹ ਗਿਆ ਸਾਰਾ, ਮਸ਼ੀਨ ਮੇਥੋਂ ਬੰਦ ਨਾ ਹੋਵੇ, like I was burnt almost, ਹੈ ਨਾ। ਅਤੇ ਫਿਰ ਵੀ ਚਲੋ ਮੈਂ ਬੰਦ ਕੀਤਾ, ਵਾਸ਼ ਕੀਤਾ ਸਾਰਾ ਕੁਝ, ਠੰਡੇ ਪਾਣੀ ਨਾਲ ਹੱਥ ਧੋਤੇ। ਅਤੇ ਫਿਰ ਹੌਲੀ ਹੌਲੀ ਕਰਦੇ ਕਰਦੇ ਮੈਂ ਲਾਈਕ ਫਿਰ ਟਰਾਈ ਕੀਤੀ, ਹੈ ਨਾ, ਦੂਜੇ ਤੀਜੇ ਦਿਨ। ਫਿਰ ਉੱਥੇ ਇੱਕ ਸ਼ੈਫ ਹੁੰਦਾ ਸੀਗਾ, ਫਿਰ ਮੈਂ ਉਹਨੂੰ ਪੁੱਛਦੀ ਹੁੰਦੀ ਕਿ ਤੂੰ ਕੌਫੀ ਪੀਣੀ ਆ? ਅਤੇ ਉਹ ਕਹਿੰਦਾ ਹਾਂ, ਮੈਂ ਪੀਣੀ ਆ। ਫਿਰ ਮੈਂ ਉਹਦੇ ਲਈ ਕੌਫੀ ਬਣਾ ਲੈਂਦੀ, ਇੱਕ ਆਪਦੇ ਲਈ ਬਣਾ ਲੈਂਦੀ। ਮਤਲਬ ਰੋਜ਼ ਫਿਰ ਮੈਂ ਦੋ ਤਿੰਨ ਕੌਫੀਆਂ ਬਣਾਉਣ ਦੀ ਪ੍ਰੈਕਟਿਸ ਕਰਦੀ, ਹੈ ਨਾ। ਫਿਰ ਮੇਰੇ ਬੌਸ ਨੂੰ ਵੀ ਪਤਾ ਲੱਗ ਗਿਆ ਵੀ ਇਹਨੇ ਸਾਰਾ ਕੰਮ ਸੰਭਾਲ ਲਿਆ ਹੈਗਾ। ਮੈਂ ਸਾਰੀ ਰਿਸਪੋਂਸੀਬਿਲਟੀ ਚੱਕ ਲਈ ਸੀਗੀ, ਵੀ ਉਹਨੂੰ ਵੀ ਪਤਾ ਲੱਗ ਗਿਆ ਸੀ ਵੀ ਜੇ ਮੈਂ ਨਹੀਂ ਵੀ ਆਊਂਗਾ ਤਾਂ ਵੀ ਮੇਰਾ ਕੰਮ ਨਹੀਂ ਖੜੂਗਾ, ਹੈ ਨਾ। ਤਾਂ ਮੈਂ ਉਹਦੀ ਵੀਕਨੈਸ ਬਣ ਗਈ ਸੀਗੀ ਕਿ ਸਾਰਾ ਕੰਮ ਮੈਂ ਖੁਦ ਕਰ ਦਿੰਦੀ ਸੀ, ਕੋਈ ਕੰਪਲੇਨ ਨਹੀਂ ਸੀ ਆਉਂਦੀ ਹੁੰਦੀ, ਸਾਰਾ A to Z, ਕੋਈ ਚੱਕਰ ਨਹੀਂ ਸੀ ਹੈਗਾ। ਇੱਦਾਂ ਕਰਦੇ ਕਰਦੇ ਫਿਰ ਮੈਂ ਉੱਥੇ 1.5 ਸਾਲ ਕੰਮ ਕੀਤਾ, ਹੈ ਨਾ। ਅਤੇ ਫਿਰ ਉਸ ਤੋਂ ਬਾਅਦ ਮੈਨੂੰ ਪਤਾ ਸੀ ਕਿ ਹੁਣ ਮੇਰੇ ਵਿੱਚ ਸਕਿੱਲ ਆ ਗਈ ਆ, ਹੁਣ ਮੈਂ ਸਿੱਖ ਲਿਆ ਹੈਗਾ ਗਾ। ਅਤੇ ਉਹਨੇ ਮੇਰੀ ਪੇ ਵੀ ਵਧਾਤੀ ਸੀ। ਫਿਰ ਉਸਨੇ ਮੇਰੀ ਪੇ $19 ਕਰਤੀ ਸੀਗੀ ਇੱਕ ਸਾਲ ਦੇ ਵਿੱਚ ਵਿੱਚ, ਮਤਲਬ $4 ਐਕਸਟਰਾ ਵਧਾਤੀ ਸੀ ਉਹਨੇ ਮੇਰੇ। ਅਤੇ ਫਿਰ ਮੈਨੂੰ ਪਤਾ ਸੀ ਕਿ ਹੁਣ ਮੈਂ ਸਕਿੱਲ ਸਿੱਖ ਲਈ ਆ ਅਤੇ ਹੁਣ ਮੈਨੂੰ ਇਸ ਜਗ੍ਹਾ ਤੋਂ ਅੱਗੇ ਵਧਣਾ ਚਾਹੀਦਾ ਨਾ। ਫਿਰ ਮੈਂ ਸਿਟੀ ਦੇ ਵਿੱਚ ਚਲੀ ਗਈ, ਹੈ ਨਾ, ਅਤੇ ਮੈਂ ਜੋਬ ਅਪਲਾਈ ਕੀਤੀ ਅਤੇ ਮੈਂ ਇੰਨੀ ਵੱਡੀ ਕੰਪਨੀ ਨਾਲ ਮੇਰਾ ਮਤਲਬ ਕੰਟਰੈਕਟ ਹੋਇਆ ਕਿ ਮੈਨੂੰ ਵਿਸ਼ਵਾਸ ਨਹੀਂ ਸੀ ਹੋ ਰਿਹਾ। ਪਰਮਾਤਮਾ ਨੇ ਇੰਨੀ ਜ਼ਿਆਦਾ ਕਿਰਪਾ ਕੀਤੀ, ਕਿਉਂਕਿ ਮੇਰਾ ਦਿਲ ਹਮੇਸ਼ਾ ਪਿਓਰ ਹੁੰਦਾ ਸੀ, ਹੈ ਨਾ। ਮੈਨੂੰ ਪਤਾ ਸੀ ਕਿ ਹੁਣ ਮੇਰੇ ਵਿੱਚ ਸਕਿੱਲ ਆ, ਮੈਂ ਵਧੀਆ ਕੰਮ ਕਰ ਸਕਦੀ ਹਾਂ ਅਤੇ ਮਤਲਬ ਮੱਚ ਬੈਟਰ ਮੈਂ ਡਿਜ਼ਰਵ ਕਰਦੀ ਹਾਂ, ਹੈ ਨਾ। ਅਤੇ ਉਹ ਬੰਦਾ ਗਰੀਕ ਦਾ ਸੀਗਾ, so he was like a 70 years old, ਹੈ ਨਾ। ਅਤੇ ਉਹਦੇ ਪੰਜ ਰੈਸਟੋਰੈਂਟ ਅਤੇ ਕੈਫੇ ਸੀ ਸਿਡਨੀ ਦੇ ਵਿੱਚ, ਉਹ ਮਲਟੀ ਮਿਲੀਅਨਰ ਬੰਦਾ ਸੀਗਾ। ਅਤੇ ਉਹਦੇ ਨਾਲ ਮੈਂ ਇੰਟਰਵਿਊ ਕੀਤੀ ਅਤੇ ਉਹਨੂੰ ਵੀ ਮੇਰਾ ਕੰਮ ਬਹੁਤ ਪਸੰਦ ਆਇਆ ਅਤੇ ਦੂਜੇ ਦਿਨ ਹੀ ਉਹਨੇ ਮੈਨੂੰ ਬੁਲਾ ਲਿਆ ਕਿ ਤੂੰ ਜੋਬ ਸਟਾਰਟ ਕਰ ਸਕਦੀ ਆ। ਅਤੇ ਉੱਥੇ ਫਿਰ ਮੇਰੀ $25 'ਤੇ ਜੋਬ ਸਟਾਰਟ ਹੋਈ। ਪਰ ਉਹ ਬਿਜ਼ਨਸ ਇੰਨਾ ਜ਼ਿਆਦਾ ਬਿਜ਼ੀ ਸੀਗਾ ਕਿ ਉਹ ਬਿਜ਼ਨਸ ਨੇ ਮੈਨੂੰ ਹੀਰਾ ਬਣਾ ਕੇ ਕੱਢਿਆ। ਮਤਲਬ ਮੈਂ ਉੱਥੇ 20 ਕਿੱਲੋ ਕੌਫੀ ਇੱਕ ਦਿਨ ਦੀ ਕਰਦੀ ਹੁੰਦੀ ਸੀ। ਮੈਂ ਇੱਕ ਮਿੰਟ ਵੀ ਖੜ੍ਹਦੀ ਨਹੀਂ ਸੀ ਹੁੰਦੀ, ਕੰਟੀਨਿਊ ਕੌਫੀ ਬਣਾਉਂਦੀ ਹੁੰਦੀ ਸੀ। ਮਤਲਬ 800 900 ਕੱਪ ਮੈਂ ਕੌਫੀ ਦੇ ਬਣਾ ਦਿੰਦੀ ਹੁੰਦੀ ਸੀ। ਪਹਿਲੇ 3-4 ਦਿਨ ਤਾਂ ਮਤਲਬ ਮੇਰੇ ਮੋਢੇ ਦੁਖਣ, ਹੈ ਨਾ, ਇੰਨਾ ਜ਼ਿਆਦਾ ਕੰਮ ਕੀਤਾ। ਅਤੇ ਪਰ ਫਿਰ ਮੈਨੂੰ ਸੁਭਾਅ ਪੈ ਗਿਆ ਸੀ, ਮੈਨੂੰ ਪਤਾ ਲੱਗ ਰਿਹਾ ਸੀਗਾ ਕਿ ਹਾਂ, ਮੇਰੇ ਵਿੱਚ ਹੋਰ ਸੁਧਾਰ ਹੋ ਰਿਹਾ, ਮੈਂ ਹੀਰਾ ਬਣ ਰਹੀ ਹਾਂ, ਹੈ ਨਾ। ਅਤੇ ਫਿਰ ਮੈਂ ਉੱਥੇ 3 ਸਾਲ ਲਗਾਤਾਰ ਕੰਮ ਕੀਤਾ।
ਉਸ ਤੋਂ ਬਾਅਦ ਫਿਰ ਉਹਨਾਂ ਨੇ ਉਹ ਬਿਜ਼ਨਸ ਵੇਚਤਾ ਸੀ ਕਿਸੇ ਹੋਰ ਓਨਰ ਨੂੰ ਤੇ ਮੈਂ ਉਹਨਾਂ ਨਾਲ ਕੰਮ ਨਹੀਂ ਸੀ ਕਰਨਾ ਕਿਉਂਕਿ ਮੈਨੂੰ ਵਧੀਆ ਨਹੀਂ ਸੀ ਲੱਗੇ। ਤੇ ਫਿਰ ਮੈਂ it's okay, ਫਿਰ ਮੈਂ ਮਤਲਬ ਹੋਰ ਜੌਬ ਅਪਲਾਈ ਕੀਤੀ, ਹਨਾ। ਤੇ ਫਿਰ ਮੈਨੂੰ 2-3 ਦਿਨਾਂ ਬਾਅਦ ਫਿਰ ਇੱਕ ਆਫਰ ਆਈ। ਉਹ ਮਤਲਬ ਸਿਡਨੀ ਦੀ ਟੈਕਸ ਕੰਪਨੀ ਸੀਗੀ, ਲਾਈਕ 63 ਨੰਬਰ ਬਿਲਡਿੰਗ ਸੀਗੀ, ਟੌਪ ਤੇ ਬਿਲਡਿੰਗ ਸੀਗੀ। ਤੇ ਉਹ ਤਾਂ ਓ ਮਾਈ ਗੋਡ, ਉਸ ਤੋਂ ਵੀ ਘੈਂਟ ਸੀਗੀ ਮੇਰੀ ਜੌਬ ਆਫਰ ਸੀ ਜਿਹੜੀ। ਤਾਂ ਉੱਥੇ ਸਿਰਫ ਮੇਰਾ ਕੰਮ ਸੀ ਆਫਿਸ ਦੇ ਲੋਕਾਂ ਨੂੰ ਕੌਫੀ ਬਣਾ ਕੇ ਦੇਣਾ। ਉਹ ਛੋਟਾ ਜਿਹਾ ਟਾਈਨੀ ਜਿਹਾ ਕਿਊਟ ਜਿਹਾ ਕੈਫੇ ਸੀਗਾ ਤੇ ਉਹਨਾਂ ਨੇ ਮੈਨੂੰ $28 ਪੇ ਰੇਟ ਆਫਰ ਕੀਤਾ। ਤੇ ਉੱਥੇ ਸਮੇਂ ਦੀ ਕੰਮ ਵੀ ਘੱਟ ਸੀਗਾ ਤੇ ਪਰ ਮਤਲਬ ਆਫਿਸ ਦੇ ਲੋਕ ਸੀ ਸਾਰੇ ਆਸਟ੍ਰੇਲੀਅਨ ਲੋਕ ਸੀਗੇ, ਹਨਾ। ਤੇ ਮਤਲਬ ਉਹਨਾਂ ਨੇ ਮੈਨੂੰ ਇੰਨੇ ਮੈਨਰਸ ਸਿਖਾਏ, ਇੰਨਾ ਮੇਰੇ 'ਚ ਇੰਪਰੂਵਮੈਂਟ ਹੋਈ, ਹਨਾ, ਕਿ ਮੈਂ ਹੋਰ ਵੀ ਜ਼ਿਆਦਾ ਨਿਖਰ ਗਈ ਆਪਦੀ ਕਲਾ ਦੇ ਵਿੱਚ। ਉੱਥੇ ਮੈਨੂੰ ਮੈਨੇਜਰ ਦੀ ਪੋਜੀਸ਼ਨ ਵੀ ਦਿੱਤੀ, ਹਨਾ। ਤਾਂ ਉੱਥੇ ਕੋਈ ਬੌਸ ਨਹੀਂ ਸੀਗਾ, ਸੋ ਮੈਂ ਇਕੱਲੀ ਬੌਸ ਸੀਗੀ, ਮੈਂ ਹੀ ਸਾਰਾ ਕੁਝ ਦੇਖਦੀ ਸੀਗੀ। ਸਿਰਫ ਉਹਨਾਂ ਨੂੰ ਰਿਪੋਰਟ ਭੇਜਣੀ ਹੁੰਦੀ ਸੀ ਕਿ ਇੰਨੇ ਪੈਸੇ ਬਣੇ ਹੈਗੇ ਆ ਵੀਕ ਦੇ, ਹਨਾ, ਤੇ ਸਾਰਾ ਕੁਝ ਮੈਂ ਹੀ ਕਰਦੀ ਹੁੰਦੀ ਸੀ। ਫਿਰ ਉਸ ਤੋਂ ਬਾਅਦ ਕੋਵਿਡ ਆ ਗਿਆ, ਤਾਂ ਕਰਕੇ ਉਹ ਬੰਦ ਹੋ ਗਈ ਕੰਪਨੀ, ਹਨਾ। ਤੇ ਫਿਰ ਉਸ ਤੋਂ ਬਾਅਦ ਮੈਂ ਸਾਲ ਇੱਕ ਸੁਪਰਮਾਰਕੀਟ ਦੇ ਵਿੱਚ ਕੰਮ ਕੀਤਾ ਤੇ ਫਿਰ ਇਸ ਤੋਂ ਬਾਅਦ ਫਿਰ ਇਹ ਸ਼ੈੱਡ ਫਰੈਂਚਾਈਜ਼ੀ ਸੀ, ਮੈਂ ਇਹਨਾਂ ਨੂੰ ਮਿਲੀ ਤੇ ਫਿਰ ਇਹਨਾਂ ਨਾਲ ਮੈਂ 2 ਸਾਲ ਕੰਮ ਕੀਤਾ। ਤੇ ਫਿਰ ਐਂਡ ਤੇ ਇਹਨਾਂ ਨੇ ਫਿਰ ਮੈਨੂੰ ਕਿਹਾ ਕਿ ਹੁਣ ਮਤਲਬ ਤੂੰ ਸਾਡੀ ਹੈੱਡ ਆਫਿਸ ਦੇ ਨਾਲ ਕੰਮ ਕਰ ਸਕਦੀ ਆ। ਸੋ ਮੈਂ ਹੁਣ